ਗੌਤਮ ਸਾਡੇ ਨਾਲ ਜੁੜ ਚੁੱਕੇ ਨੇ ਫਤਿਹਗੜ੍ਹ ਸਾਹਿਬ ਤੋਂ। ਸੋ ਪਾਰਸ, ਕੀ ਕੁਝ ਇਸ ਵੇਲੇ ਦਾ ਮਾਹੌਲ ਹੈ, ਜਿੱਥੇ ਕਿ ਦੇਖ ਸਕਦੇ ਹਾਂ ਕਿ ਸ਼ਿਵਰਾਤਰੀ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਲੰਬੀਆਂ ਕਤਾਰਾਂ ਦੇ ਵਿੱਚ ਲੋਕ ਖੜੇ ਨੇ, ਸਵੇਰ ਤੋਂ ਹੀ ਜਿਹੜੇ ਕਿ ਸ਼ਰਧਾਲੂ ਪਹੁੰਚ ਰਹੇ ਨੇ, ਮੰਦਰਾਂ ਦੇ ਵਿੱਚ ਜਾ ਕੇ ਪੂਜਾ ਅਰਚਨਾ ਕਰ ਰਹੇ ਨੇ, ਪ੍ਰਾਰਥਨਾਵਾਂ ਕਰ ਰਹੇ ਨੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਦੇ ਲਈ। ਜੀ।
ਜੀ ਮੈਮ, ਜਿੱਥੇ ਦੇਖਿਆ ਜਾ ਰਿਹਾ ਕਿ ਸ਼ਿਵਰਾਤਰੀ ਦਾ ਤਿਉਹਾਰ ਸਾਰੀ ਭਾਰਤ ਭਰ ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ, ਜੋ ਕਿ ਪ੍ਰਾਚੀਨ ਸ਼ਿਵ ਮੰਦਿਰ ਹੈ, ਤੇ ਉੱਥੇ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ ਕਿ ਦਰਸ਼ਕਾਂ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਤੇ ਸਾਡੇ ਨਾਲ ਪ੍ਰਬੰਧਕ ਕਮੇਟੀ ਦੇ ਜਨਰਲ ਸੈਕਟਰੀ ਅਜੇ ਮਲਹੋਤਰਾ ਜੀ ਵੀ ਜੁੜ ਚੁੱਕੇ। ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਇਹਨਾਂ ਦਾ ਵੀ ਸੰਗਤਾਂ ਵੱਲੋਂ ਕੀ ਰੌਣਕਾਂ ਲੱਗੀਆਂ ਨੇ ਅੱਜ Mahashivratri ਦਾ ਤਿਉਹਾਰ। ਅੱਜ ਦਾ ਨਮਸਕਾਰ। ਅੱਜ ਦਾ ਸ਼ਿਵਰਾਤਰੀ ਦਾ ਤਿਉਹਾਰ ਹੈ, ਸੰਗਤਾਂ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਪ੍ਰਾਚੀਨ ਸ਼ਿਵ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਸ਼ਿਵਰਾਤਰੀ ਦੇ ਪਰਵ ਦੀਆਂ ਲੱਖ ਲੱਖ ਵਧਾਈਆਂ ਸਭ ਨੂੰ। ਤੇ ਅੱਜ ਸਵੇਰ ਤੋਂ ਹੀ 4 ਵਜੇ ਤੋਂ ਹੀ ਸੰਗਤਾਂ ਦਾ ਆਉਣਾ ਜਾਰੀ ਹੈ ਸ਼ਰਧਾਲੂਆਂ ਦਾ, ਕਿਉਂਕਿ ਇਹ ਸ਼ਹਿਰ ਦਾ ਪ੍ਰਾਚੀਨ ਮੰਦਿਰ ਹੈ ਤੇ ਸੈਂਟਰ ਪਲੇਸ ਤੇ ਹੈ, ਇਸ ਕਰਕੇ ਇੱਥੇ ਰਸ਼ ਸਾਰੇ ਸ਼ਹਿਰ ਤੋਂ ਵੱਧ, ਮੈਂ ਕਹਿੰਦਾ ਇਲਾਕੇ 'ਚ ਸਭ ਤੋਂ ਵੱਧ ਰਸ਼ ਹੁੰਦਾ ਤਾਂ ਇੱਥੇ ਮੰਦਿਰ ਦਾ। ਤੁਸੀਂ ਦੇਖਿਆ ਹੀ ਵੀ ਲਾਈਨਾਂ ਟੁੱਟ ਰਹੀਆਂ। ਮੰਦਿਰ ਪ੍ਰਬੰਧਕ ਕਮੇਟੀ ਕੰਨੀ ਤੋਂ ਸ਼ਰਧਾਲੂਆਂ ਵਾਸਤੇ ਲੰਗਰ ਪ੍ਰਸ਼ਾਦ ਦੀ ਵਿਵਸਥਾ ਬਹੁਤ ਵਧੀਆ ਕੀਤੀ ਹੋਈ ਹੈ, ਸਵੇਰ ਤੋਂ ਹੀ ਚੱਲ ਰਹੀ ਹੈ ਤੇ ਲੋਕਾਂ ਦਾ ਵੀ ਬਹੁਤ ਸਹਿਯੋਗ ਮਿਲ ਰਿਹਾ ਸਾਨੂੰ।
ਸਰ, ਦੇਖਿਆ ਜਾ ਰਿਹਾ ਕਿ ਤਿਉਹਾਰ 'ਚ ਹਰੇਕ ਧਰਮ ਦਾ ਇਨਸਾਨ ਜੁੜਦਾ ਹੈ, ਕਿ ਮੇਨ ਤਿਉਹਾਰ ਹੈ ਸ਼ਿਵਰਾਤਰੀ ਦਾ, ਤੇ ਸੰਗਤ ਨੂੰ ਕੀ ਅਪੀਲ ਕਰਦੇ?
ਸੰਗਤਾਂ ਨੂੰ ਇਹੀ ਅਪੀਲ ਹੈ ਵੀ ਇਹ ਬਹੁਤ ਵੱਡਾ ਪਰਵ ਹੈ, ਇਹਨੂੰ ਸ਼ਰਧਾ ਨਾਲ ਤੇ ਆਸਥਾ ਨਾਲ ਉਸ ਅਨੁਸ਼ਾਸਨ 'ਚ ਮਨਾਓ, ਬੜੇ ਤਰੀਕੇ ਨਾਲ ਮਨਾਓ ਤੇ ਬਹੁਤ ਸਾਲ ਬਾਅਦ ਆਉਂਦਾ ਤੇ ਬਹੁਤ ਵੱਡਾ ਪਰਵ ਹੈ, ਇਹੀ ਸਾਡੀ ਅਪੀਲ ਹੈ। ਇਹਦੇ ਨਾਲ ਇੱਕ ਹੋਰ ਅਪੀਲ ਹੈ ਵੀ ਇਹ ਜਿਹੜਾ ਮੰਦਿਰ ਹੈ ਉੱਥੇ ਅਸੀਂ ਹੁਣ ਨਿਰਮਾਣ ਕਾਰਜ ਹੈ ਜਿਹੜਾ ਸ਼ੁਰੂ ਕੀਤਾ ਹੋਇਆ ਸ਼ੈੱਡ ਦਾ, ਇਹ ਸੰਗਤਾਂ ਦੇ ਸਹਿਯੋਗ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਬਣ ਰਿਹਾ ਤੇ ਇਹ ਬਹੁਤ ਵੱਡਾ ਪ੍ਰੋਜੈਕਟ ਹੈ। ਇਹਦੇ ਥੱਲੇ ਫਲੋਰਿੰਗ ਦਾ ਕੰਮ ਸ਼ੁਰੂ ਹੋਣਾ ਹੈ ਇੱਕ ਦੋ ਦਿਨ ਚ। ਤੇ ਅਸੀਂ ਸਹਿਯੋਗ ਕਰਦੇ ਹਾਂ, ਅਪੀਲ ਕਰਦੇ ਹਾਂ ਜੇ ਕੋਈ ਵੀ ਵਿਅਕਤੀ ਇਸ ਵੱਡੇ ਕਾਰਜ 'ਚ ਆਪਣੇ ਤਿਲ ਫੁੱਲ ਆਪਣਾ ਦਾਨ ਪਾਉਣਾ ਚਾਹੁੰਦਾ ਤਾਂ ਉਹ ਸਾਡੇ ਪ੍ਰਧਾਨ ਜੀ ਆਰਤੀ ਪਾਠਕ ਜੀ ਦੇ ਖੜੇ ਆ, ਕੈਸ਼ੀਅਰ ਸਾਹਿਬ ਨੇ, ਨਰੇਸ਼ ਵਰਮਾ ਜੀ, ਸਾਡੇ ਯੂਨੀਅਨ ਮੈਂਬਰ ਹੈ ਪ੍ਰਵੀਨ ਕਪਿਲ ਜੀ, ਇਹਨਾਂ ਨੂੰ ਸੰਪਰਕ ਕਰ, ਸਾਡੇ ਪੁਜਾਰੀ ਜੀ ਉਹਨਾਂ ਨੂੰ ਸੰਪਰਕ ਕਰਕੇ ਆਪਣਾ ਦਾਨ ਤੇ ਛੋਟੀ ਪਰਚੀ ਲੈ ਸਕਦੇ ਹਾਂ। ਜੋ ਬਹੁਤ ਵੱਡਾ, ਬਹੁਤ ਵਧੀਆ ਹਾਲ ਬਣਨ ਜਾ ਰਿਹਾ ਉੱਥੇ ਸ਼ਹਿਰ ਸਾਰੇ। ਤੇ ਮੈਂ ਇੱਕ ਵਾਰੀ ਫੇਰ ਪ੍ਰਬੰਧਕ ਕਮੇਟੀ ਕੰਨੀ ਤੋਂ ਸਾਰੇ ਇਲਾਕਾ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੇ ਪਰਬ ਦੀਆਂ ਬਹੁਤ ਬਹੁਤ ਧੰਨਵਾਦ।
ਸੋ ਇਹ ਸਾਡੇ ਨਾਲ ਜੁੜੇ ਸੀ ਪ੍ਰਬੰਧਕ ਕਮੇਟੀ ਦੇ ਸੈਕਟਰੀ ਅਜੇ ਮਲਹੋਤਰਾ ਜੀ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਦਰਸ਼ਕਾਂ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਸੰਗਤਾਂ ਜੁੜੀਆਂ ਹੋਈਆਂ ਨੇ ਤੇ ਦੂਰੋਂ ਦੂਰੋਂ ਆ ਕੇ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਸੰਗਤਾਂ ਨਤਮਸਤਕ ਹੋਈਆਂ। ਤੁਹਾਨੂੰ India News ਤੋਂ ਦਿਖਾ ਰਹੇ ਅਸੀਂ ਲਾਈਵ ਤਸਵੀਰਾਂ ਇੱਕ ਸੰਗਤਾਂ ਦਾ ਕਿ ਇਹ ਤਿਉਹਾਰ ਸਾਰੇ ਭਾਰਤ ਭਰ ਦੇ ਵਿੱਚ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਸ਼ਹਿਰ ਬਸੀ ਪਠਾਣਾ ਵਿਖੇ ਜਿਹੜਾ ਕਿ ਮੇਨ ਮੰਦਿਰ, ਪ੍ਰਾਚੀਨ ਮੰਦਿਰ ਹੈ, ਸੰਗਤਾਂ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਤੇ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਤੁਹਾਨੂੰ ਲਾਈਵ ਤਸਵੀਰਾਂ ਤੁਹਾਨੂੰ ਮੰਦਿਰ ਦੀਆਂ ਦਿਖਾਉਂਦੇ ਹਾਂ, ਮੇਨ ਮੰਦਿਰ ਦੀਆਂ, ਜਿਹੜਾ ਕਿ ਪ੍ਰਾਚੀਨ ਸ਼ਿਵ ਮੰਦਿਰ ਜਿੱਥੇ ਕਿ ਸੰਗਤਾਂ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ, ਨਤਮਸਤਕ ਹੋ ਰਹੇ ਨੇ ਤੇ ਲਾਈਨਾਂ ਲੱਗੀਆਂ ਨੇ, ਲਾਈਨਾਂ ਟੁੱਟ ਨਹੀਂ ਰਹੀਆਂ। ਤਾਂ ਤੁਸੀਂ ਦਰਸ਼ਨ ਕਰ ਰਹੇ ਹੋ ਪ੍ਰਾਚੀਨ ਸ਼ਿਵ ਮੰਦਿਰ ਸ਼ਿਵਲਿੰਗ ਦੇ India News ਤੋਂ ਸੰਗਤਾਂ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਤੇ ਦੂਰੋਂ ਦੂਰੋਂ ਸੰਗਤਾਂ ਜੁੜੀਆਂ ਹੋਈਆਂ ਨੇ।
Har har mahadev, Shankar ਭਗਵਾਨ ਕੀ ਜੈ।
ਤੇ ਆਓ ਸਾਡਾ ਸੰਗਤਾਂ ਜੁੜੀਆਂ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹਾਂਜੀ, ਨਮਸਕਾਰ ਸਰ।
जी नमस्कार जी, har har mahadev.
ਹਾਂਜੀ,
सभी को सबसे पहले Mahashivratri पर्व की बहुत बहुत शुभकामनाएं। आज सारा ही संसार महादेव की Mahashivratri बड़े ही उत्साह से, आनंद से मना रहा है और सभी बहुत ही आनंदित है। मंदिरों में सुबह से ही अभिषेक के लिए लंबी लंबी लाइनें लगी है। मंदिर कमेटियों द्वारा सुबह से ही बहुत बड़े आयोजन, लंगरों के भंडारे लगे हुए हैं। आप देख रहे हैं कितनी कितनी लंबी लाइनें सुबह से चल रही हैं और आज रात्रि को भी महादेव का महाअभिषेक होगा। जैसे कि हम सबको पता है, महादेव की बारात भी निकलती है, उसमें सभी देवता, दानव, किन्नर, मनुष्य सभी बहुत ही मिलजुल कर प्रेम से, आनंद से महादेव का उत्सव मनाते हैं। और ये Mahashivratri हमें यही उपदेश देती कि हमें सभी को मिलजुल कर प्रेम से, आनंद से ही इस त्योहार को मनाना चाहिए। har har mahadev.
ਇਹ ਸਾਡੇ ਨਾਲ ਸੰਗਤ ਜੁੜੀ ਸੀ ਜਿਨ੍ਹਾਂ ਨੇ ਕਿ ਦੱਸਿਆ ਕਿ ਰਾਤ ਨੂੰ ਅਭਿਸ਼ੇਕ ਵੀ ਹੈ ਉਰੇ ਮਹਾਦੇਵ ਜੀ ਦਾ। ਤਸਵੀਰਾਂ ਲਾਈਵ ਦੇਖ ਕੇ ਸੰਗਤਾਂ ਦੀਆਂ ਲਾਈਨਾਂ ਲੱਗੀਆਂ, ਸੰਗਤਾਂ ਜੁੜੀਆਂ ਹੋਈਆਂ ਨੇ। ਤੇ ਅਸੀਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੇ, ਇਹ ਸ਼ਿਵਲਿੰਗ ਜਿਹਦੇ ਬਾਰੇ ਸਾਨੂੰ ਦੱਸਿਆ ਜਾਂਦਾ ਹੈ ਕਿ ਇਹ ਪ੍ਰਾਚੀਨ ਸ਼ਿਵਲਿੰਗ ਹੈ ਜੋ ਕਿ ਇਹ ਪੂਰੇ ਪ੍ਰਗਟ ਹੋਈ ਹੈ ਤੇ ਦੂਰੋਂ ਦੂਰੋਂ ਸੰਗਤਾਂ ਉਰੇ ਜੁੜੀਆਂ ਹੋਈਆਂ ਨੇ, ਨਤਮਸਤਕ ਹੁੰਦੀਆਂ ਨੇ, ਹਰੇਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜਿਵੇਂ ਕਿ ਦੱਸਿਆ ਗਿਆ ਵੀ ਉਰੇ ਰਾਤ ਨੂੰ ਮਹਾਦੇਵ ਜੀ ਦਾ ਅਭਿਸ਼ੇਕ ਵੀ ਹੈ ਔਰ ਸਾਰੀ ਸੰਗਤਾਂ ਨੂੰ ਉਹਨਾਂ ਨੇ ਅਪੀਲ ਵੀ ਕੀਤੀ ਪਹੁੰਚਣ ਦੀ ਕਿ ਮੰਦਿਰ ਵਿੱਚ ਪਹੁੰਚੋ, ਰਾਤ ਨੂੰ ਅਭਿਸ਼ੇਕ ਦੇ ਦਰਸ਼ਨ ਕਰੋ ਸ਼ਿਵ ਸ਼ੰਕਰ ਜੀ ਦੇ। ਦੇਖਦੇ ਹੋ ਕਿ ਸ਼ਰਧਾਲੂ ਦੂਰੋਂ ਦੂਰੋਂ ਆ ਕੇ ਨਤਮਸਤਕ ਹੋ ਰਹੇ ਨੇ। ਪੂਰੀ ਤਾਦਾਦ ਦੇ ਵਿੱਚ ਸੰਗਤਾਂ ਦਾ ਇਕੱਠ ਵੇਖਣ ਨੂੰ ਮਿਲ ਰਿਹਾ, ਸੰਗਤਾਂ ਦੂਰੋਂ ਦੂਰੋਂ ਆ ਕੇ ਨਤਮਸਤਕ ਹੋ ਰਹੀ ਹੈ। ਪ੍ਰਾਚੀਨ ਸ਼ਿਵ ਮੰਦਿਰ ਜੋ ਕਿ ਮੇਨ ਮੰਦਿਰ ਬਸੀ ਪਠਾਣਾ ਦਾ ਮੇਨ ਮੰਦਿਰ ਹੈ, ਜਿੱਥੇ ਕਿ ਸੰਗਤਾਂ ਨਤਮਸਤਕ ਹੋਈਆਂ ਹੋਈਆਂ ਨੇ ਤੇ ਆਪਣੀ ਆਪਣੀਆਂ ਮਨੋਕਾਮਨਾ ਪੂਰੀਆਂ ਕਰ ਰਹੀਆਂ ਨੇ। ਇੰਡੀਆ ਨਿਊਜ਼ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲੋਕਾਂ ਦਾ ਉਤਸ਼ਾਹ ਵੇਖਣ ਨੂੰ ਮਿਲਦਾ ਹੈ ਕਿ ਅੱਜ ਬਹੁਤ ਵੱਡਾ ਦਿਨ ਹੈ, ਕਿ ਅੱਜ ਦੇ ਦਿਨ ਬਾਬਾ ਭੋਲੇ ਭੰਡਾਰੀ ਤੋਂ ਮਾਤਾ ਪਾਰਵਤੀ ਜੀ ਦਾ ਜੋ ਕਿ ਵਿਵਾਹ ਹੋਇਆ ਸੀ, ਉਹਦੇ ਉਪਲਕਸ਼ ਦੇ ਵਿੱਚ ਸੰਗਤਾਂ ਦਾ ਉਤਸ਼ਾਹ ਵੇਖਣ ਨੂੰ ਮਿਲਦਾ। ਸੰਗਤਾਂ ਜੁੜੀਆਂ ਹੋਈਆਂ ਦੂਰੋਂ ਦੂਰੋਂ। ਤੁਹਾਨੂੰ ਕੈਮਰਾਮੈਨ ਦਿਖਾਣਗੇ, ਦਰਸ਼ਨ ਕਰਾਉਣਗੇ। ਸ਼ਿਵਲਿੰਗ ਤੇ ਜਿਹੜੀ ਜਲ ਚੜਾਇਆ ਜਾ ਰਿਹਾ ਹੈ, ਸੰਗਤਾਂ ਦੁਆਰਾ ਆਪਣੀ ਸ਼ਰਧਾ ਪ੍ਰਤੀ ਲੋਕ ਉਰੇ ਨਤਮਸਤਕ ਹੋ ਰਹੇ ਨੇ ਤੇ ਆਪਣੀ ਮਨੋਕਾਮਨਾ ਪੂਰੀ ਕਰਨ ਲਈ ਭੋਲੇ ਭੰਡਾਰੀ ਜੀ ਕੋਲ ਨਤਮਸਤਕ ਹੋ ਰਹੇ ਨੇ।
ਜੀ, ਰੌਣਕਾਂ ਲੱਗੀਆਂ ਨੇ। ਪਾਰਸ ਗੌਤਮ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਭੋਲੇ ਸ਼ੰਕਰ ਦੇ ਦਰਸ਼ਨਾਂ ਦੇ ਲਈ ਲੰਬੀਆਂ ਲਾਈਨਾਂ ਲੱਗੀਆਂ ਨੇ, ਜਲ ਅਭਿਸ਼ੇਕ ਕੀਤਾ ਜਾ ਰਿਹਾ ਹੈ, ਵੱਖ-ਵੱਖ ਸਮੱਗਰੀਆਂ ਅਰਪਿਤ ਕੀਤੀਆਂ ਜਾ ਰਹੀਆਂ ਨੇ ਭੋਲੇ ਬਾਬਾ ਨੂੰ ਤੇ ਸ਼ਰਧਾਲੂ ਮੰਦਰਾਂ ਦੇ ਵਿੱਚ ਮੱਥਾ ਟੇਕ ਰਹੇ ਨੇ, ਨਤਮਸਤਕ ਹੋ ਰਹੇ ਨੇ, ਪੂਜਾ ਅਰਚਨਾ ਕੀਤੀ ਜਾ ਰਹੀ ਤੇ ਇਸ ਤੋਂ ਬਾਅਦ ਜਿੱਥੇ ਕਿ ਸ਼ੋਭਾ ਯਾਤਰਾਵਾਂ ਵੀ ਕੱਢੀਆਂ ਜਾ ਰਹੀਆਂ ਨੇ ਵੱਖ-ਵੱਖ ਜਗ੍ਹਾ ਤੇ ਅਤੇ ਸ਼ਾਮ ਦੇ ਵੇਲੇ ਸ਼ਿਵ ਜੀ ਦਾ ਮਾਤਾ ਪਾਰਵਤੀ ਦੇ ਨਾਲ ਵਿਆਹ ਵੀ ਕਰਵਾਇਆ ਜਾਵੇਗਾ ਤੇ ਸ਼ਿਵ ਜੀ ਦਾ ਗੁਣਗਾਨ ਵੀ ਹੈ ਜਿਹੜਾ ਕਿ ਉਹ ਕੀਤਾ ਜਾਵੇਗਾ। ਸੋ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਮੰਦਰਾਂ ਦੇ ਵਿੱਚ ਜੁਟੇ ਹੋਏ ਨੇ, ਭੋਲੇ ਸ਼ੰਕਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ, ਮਨੋਕਾਮਨਾਵਾਂ ਆਪਣੀਆਂ ਪੂਰੀਆਂ ਕਰਨ ਦੇ ਲਈ ਪ੍ਰਾਰਥਨਾ ਕਰ ਰਹੇ ਨੇ, ਪੂਜਾ ਅਰਚਨਾ ਕਰ ਰਹੇ ਨੇ। ਭੋਲੇ ਸ਼ੰਕਰ ਦੇ ਦਰਸ਼ਨਾਂ ਦੇ ਲਈ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ।